ਸਤਿ ਸ੍ਰੀ ਅਕਾਲ ਦੋਸਤੋ, ਇਹ ਝੋਟੀ ਜੀ ਭੈਣ ਪਰਸੋਂ ਆਈ ਸੀ ਤੇ ਕੱਲ ਉਹਨੂੰ ਕੋਈ ਕੁਦਰਤੀ ਬੈਂਕ ਦੇ ਵਿੱਚ ਦਿੱਕਤ ਪੈ ਗਈ ਹੋਊਗੀ। ਅੱਜ ਹੁਣ ਆਪਣੇ ਵਿਸ਼ਵਾਸ ਤੇ ਦੂਜਾ ਸੂਆ, ਮਤਲਬ ਆਪਾਂ ਬੱਚੇ ਨੂੰ ਛੱਡ ਕੇ ਤਕਰੀਬਨ 13 ਕੁ ਲੀਟਰ ਦੁੱਧ ਇਹਦਾ ਚੋਂਦੇ ਆ। 11-12 ਦਿਨ ਦੀ ਸੂਈ ਹੋਈ ਆ ਤੇ ਉਹਨੇ ਗੱਲ ਨਿਬੇੜਤੀ ਵਿਚਾਰੀ ਨੇ ਵੀ, ਕਹਿੰਦੀ ਵੀਰੇ ਜਦੋਂ ਦੀ ਤੇਰੀਆਂ ਵੀਡੀਓ ਦੇਖਦੇ ਆ, ਸਾਨੂੰ ਤੇਰੇ ਤੇ ਵਿਸ਼ਵਾਸ ਆ ਵੀ ਤੂੰ ਝੂਠ ਨਹੀਂ ਬੋਲਦਾ, ਜੇ ਮੈਂ ਧਾਰ ਨਹੀਂ ਮਾਰਨੀ। ਹੁਣ ਉਹ ਇਦਾਂ ਹੀ ਲੈ ਚੱਲੀ। ਆਪਾਂ ਉਹਨੂੰ ਜਿੰਨਾ ਦੁੱਧ ਕਿਹਾ, ਦੁੱਧ ਘੱਟ ਹੋਵੇ, ਕੋਈ ਸਰਲਾ ਸਿੱਟਾ ਜਾਂ ਕੋਈ ਭਰ ਕੋਈ ਵੀ ਨੁਕਸ ਹੋਇਆ ਤਾਂ ਆਪਾਂ ਘਰੋਂ ਵਾਪਸ ਕਰਦੇ ਆ। ਤਕਰੀਬਨ ਜਿਹੜੇ ਵੀ ਵੀਰ ਨਾ ਸਾਡੇ ਨਾਲ ਜੁੜੇ ਹੋਏ ਆ, ਸਾਨੂੰ ਜੇ ਕਦੇ ਕਿਸੇ ਨੇ ਕਿਹਾ ਵੀ ਅਸੀਂ ਪਸ਼ੂ ਵਾਪਸ ਕਰਨਾ ਤਾਂ ਅਸੀਂ ਮੂਹਰਿਓਂ ਆਨਾਕਾਨੀ ਨਹੀਂ ਕਰਦੇ। ਦੁੱਧ ਦਾ ਜ਼ਰੂਰ ਹੋ ਜਾਂਦਾ ਕਈ ਵਾਰੀ, ਜੇ ਹੁਣ ਅਸੀਂ ਕਿਸੇ ਨੂੰ ਕਹਤਾ 15 ਕਿਲੋ ਆ, ਜੇ ਕੋਈ ਕਹੇ ਵੀਰੇ 12 ਦਿੰਦੀ ਆ, ਤਾਂ ਅਸੀਂ ਘਰੇ ਲਿਆ ਕੇ ਉਹਦਾ ਦੁੱਧ ਜੇ ਤਾਂ ਪੂਰਾ ਕਰਤਾ ਫੇਰ ਝੋਟੀ ਵਾਪਸ ਜਾਊਗੀ, ਨਹੀਂ ਅਸੀਂ ਪੈਸੇ ਵਾਪਸ ਕਰਦੇ ਆ ਜਾਂ ਅਸੀਂ ਝੋਟੀ ਚੇਂਜ ਕਰਦੇ ਆ ਇਕੱਲੇ ਦੁੱਧ ਵਾਲੇ ਮੈਟਰ। ਹੋਰ ਕੋਈ ਵੀ ਨੁਕਸ ਆ ਤਾਂ ਮੈਂ ਜੇ ਕਦੇ ਜੇਰ ਵੀ ਰਹਿ ਜਾਵੇ, ਮੈਂ ਤਾਂ ਵੀਡੀਓ ਪਾ ਦਿੰਦਾ ਵੀ ਆਹ ਮੈਂਸ ਦੀ ਜੇਰ ਰਹਿ ਗਈ। ਹੁਣ ਜਿਵੇਂ ਇੱਕ ਮੈਂ ਵੀਡੀਓ ਪਾਈ ਸੀ, ਸੌਦਾ ਹੋਇਆ ਸੀ ਰਾਤ ਨੂੰ, ਵਿੱਚ ਕਈ ਬੰਦੇ ਨਾ ਜਿਹੜੇ ਨਵੇਂ ਆਏ ਹੁੰਦੇ ਆ ਵੀਡੀਓ 'ਚ, ਉਹ ਕਮੈਂਟ ਕਰ ਜਾਂਦੇ ਆ, ਉਹ ਮਤਲਬ ਇੱਕ ਅੱਖ ਉਹਦੀ ਕੰਮ ਨਹੀਂ ਕਰਦੀ। ਹੁਣ ਐਵੇਂ ਹੀ ਅਸੀਂ ਵੀ ਸੋਚ ਲੈਂਦੇ, ਸਾਨੂੰ ਇਹ ਵੀ ਗੱਲ ਦਾ ਮਤਲਬ ਐਂ ਆ ਵੀ ਚਾਹੇ ਠੱਗੀ ਠੋਰੀ ਕਰਕੇ ਅਸੀਂ ਵੀ ਗਾਂਹ ਵੇਚ ਸਕਦੇ ਆ ਮੁੜ ਕੇ ਦੁੱਧ ਵਧੀਆ ਝੋਟੀ ਥੱਲੇ, ਪਰ ਆਪਾਂ ਝੂਠ ਨਹੀਂ ਬੋਲਣਾ। ਆਪਾਂ ਸਾਡਾ ਇਹ ਫੇਰ ਵੀ ਮੈਂ ਕਹਿੰਦਾ ਹੁੰਦਾ ਵਪਾਰ ਨਹੀਂ ਹੈਗਾ, ਸਾਡਾ ਇਹ NGO ਆ। ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਫੋਲੋ ਕਰਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਈ ਜਾਊਗੀ। ਬਾਕੀ 30-35 ਝੋਟੀਆਂ ਹਰ ਵੇਲੇ ਆਪਣੇ ਕੋਲੇ ਟੌਪ ਕਲਾਸ ਸੇਲ ਵਾਲੀਆਂ ਹੁੰਦੀਆਂ ਨੇ। ਘਰੋਂ ਵਾਪਸ ਦੀ ਆਪਣੀ ਗਰੰਟੀ ਹੋਊ, ਕੋਈ ਵੀ ਖੋਟ ਹੋਵੇ ਆ ਕੇ ਥਣ ਸਰਲਾ ਸਿੱਟਾ ਆਪਦਾ ਚੈੱਕ ਕਰ ਲਓ। ਬਾਕੀ ਜਿਹੜਾ ਮਤਲਬ ਚਾਹੇ ਦੋ ਡੰਗ ਚੋ ਕੇ ਲੈ ਜਾਓ, ਚਾਹੇ ਸਾਡੀ ਜ਼ਿੰਮੇਵਾਰੀ ਤੇ ਲੈ ਜਾਓ, ਕਿਉਂਕਿ ਅਸੀਂ ਖੋਟਾ ਪਸ਼ੂ ਉਰੇ ਲਿਆਉਂਦੇ ਨਹੀਂ। ਜੇ ਕੋਈ ਨੁਕਸ ਪੈ ਵੀ ਜਾਂਦਾ ਕਈ ਵਾਰੀ, ਜਿਵੇਂ ਹੁਣ ਮੈਂ ਦੱਸਦਾ ਵੀ ਸਾਨੂੰ Haryana ਚੋਂ ਨਹੀਂ ਕੋਈ ਗਰੰਟੀ ਦਿੰਦਾ, ਇੱਕ ਦੋ ਬੰਦੇ ਨੇ ਜਿਹੜੇ ਸਾਡੇ ਨਾਲ ਚੰਗੇ ਵੀ ਜੁੜੇ ਹੋਏ ਨੇ, ਤੇ ਬਾਕੀ ਤਕਰੀਬਨ ਅਸੀਂ ਉੱਥੋਂ ਦੇਖ ਪਰਖ ਕੇ ਲਿਆਉਂਦੇ ਹਾਂ। ਫੇਰ ਵੀ ਜੇ ਕੋਈ 19-21 ਹੋ ਜਾਵੇ ਤਾਂ ਉਹ ਪਸ਼ੂ ਅਸੀਂ ਘਰੇ ਲਾ ਕੇ ਦੁੱਧ ਚੋ ਕੇ ਜਾਂ ਚਾਹੇ ਕੱਟੇ ਵਾਲਿਆਂ ਨੂੰ ਵੇਚੀਏ, ਕੋਈ ਵੀ ਹੋਵੇ, ਜਾਂ ਘਟਾ ਕੇ ਵਾਲੇ ਵੀ ਬੰਦੇ ਆ ਜਾਂਦੇ ਆ, ਉਧਰ ਸੇਲ ਕਰ ਦਿਆਂਗੇ। ਆਪਾਂ ਸਾਫ ਸੁਥਰਾ ਕਹਿ ਕੇ ਪਸ਼ੂ ਨਹੀਂ ਦਿੰਦੇ। ਹਰੇਕ ਕਿਸਮ ਦੀ ਜੇਰ ਰਹੀ ਹੋਈ ਦੀ, ਬੱਚਾ ਮਰੀ ਹੋਈ, ਬੱਚਾ ਭੁੱਲੀ ਹੋਈ, ਨਾਲ ਦੀ ਨਾਲ ਵੀਡੀਓ ਪਾ ਕੇ ਚੱਲਦੇ ਆ ਆਪਾਂ। ਸ਼ੇਅਰ ਵੀ ਕਰ ਦਿਓ ਜੀ, ਫੋਲੋ ਜ਼ਰੂਰ ਕਰਿਓ। ਧੰਨਵਾਦ।